ਚਮਕੀਲੇ ਦੇ ਅਖਾੜੇ ਦੀ ਬੁਕਿੰਗ ਵਾਲੀ ਪਰਚੀ ਹੋਈ ਵਾਇਰਲ। ਅਠੱਤੀ ਸਾਲ ਪਹਿਲਾਂ ਦੀ ਦੱਸੀ ਜਾ ਰਹੀ ਆ ਇਹ ਪਰਚੀ। ਦੇਖੋ ਕੀ ਕੀ ਹੁੰਦੇ ਸੀ ਅਖਾੜੇ ਦੌਰਾਨ ਰੂਲ, ਜਾਣੋ ਕਿੰਨੇ ਪੈਸਿਆਂ 'ਚ ਲੱਗਦਾ ਸੀ ਅਖਾੜਾ ਤੇ ਹੁਣ ਦੇ ਕਲਾਕਾਰ ਲੈਂਦੇ ਨੇ ਲੱਖਾਂ ਰੁਪਏ। ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਪੰਜਾਬ ਦੇ ਮੈਸਮਪੁਰ ਵਿੱਚ ਮਹਾਨ ਪੰਜਾਬੀ ਸੰਗੀਤਕਾਰ ਗਾਇਕ ਅਮਰ ਸਿੰਘ ਚਮਕੀਲਾ ਅਤੇ ਉਹਨਾਂ ਦੀ ਪਤਨੀ ਅਮਰਜੋਤ ਨੂੰ ਦੋ ਬੈਂਡ ਕਲਾਕਾਰਾਂ ਸਮੇਤ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਕੁਝ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਉਹ ਇੱਕ ਪ੍ਰੋਗਰਾਮ ਦੇ ਵਿੱਚ ਸੰਗੀਤ ਪੇਸ਼ ਕਰ ਰਹੇ ਸੀ ਤਾਂ ਗੋਲੀਆਂ ਚਲਾ ਦਿੱਤੀਆਂ ਗਈਆਂ ਸਨ। ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਾਰ ਤੋਂ ਬਾਹਰ ਨਿਕਲਦੇ ਸਾਰ ਗੋਲੀਆਂ ਮਾਰ ਦਿੱਤੀਆਂ ਗਈਆਂ ਸਨ। ਦੋਵਾਂ ਦੀ ਮੌਤ ਹੋ ਗਈ ਸੀ। ਚਮਕੀਲੇ ਨੂੰ ਪੰਜਾਬ ਦੇ ਮਹਾਨ ਗੀਤਕਾਰ ਅਤੇ ਸੰਗੀਤਕਾਰ ਵਜੋਂ ਯਾਦ ਕੀਤਾ ਜਾਂਦਾ ਹੈ, ਪਰ ਉਹਨਾਂ ਦੇ ਅਖਾੜੇ ਦੀ ਕਿਹੜੀ ਪਰਚੀ ਵਾਇਰਲ ਹੋਈ ਆ, ਆਓ ਤੁਹਾਨੂੰ ਦਿੰਦੇ ਹਾਂ ਉਸ ਦੇ ਬਾਰੇ ਜਾਣਕਾਰੀ। ਇਸ ਪਰਚੀ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਅਠੱਤੀ ਸਾਲ ਪੁਰਾਣੀ ਇਹ ਪਰਚੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਰੂਲ ਸੀ, ਜਿਨ੍ਹਾਂ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਜਾਂਦਾ ਆ, ਕਿਉਂਕਿ ਜੇ ਅੱਜ ਦੇ ਸਮੇਂ ਦੇ ਨਾਲ ਉਸ ਸਮੇਂ ਨੂੰ ਜੋੜਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਕੋਈ ਅਖਾੜਾ ਲੱਗਦਾ ਆ, ਜਿੱਥੇ ਕੋਈ ਲਾਈਵ ਸ਼ੋਅ ਹੁੰਦਾ ਹੈ, ਤਾਂ ਉੱਥੇ ਕੋਈ ਰੂਲ ਨਹੀਂ ਹੁੰਦਾ। ਜਦਕਿ ਅਮਰ ਸਿੰਘ ਚਮਕੀਲੇ ਦੇ ਇਸ ਅਖਾੜੇ ਦੇ ਦੌਰਾਨ ਕਈ ਅਜਿਹੇ ਰੂਲ ਸੀ ਜੋ ਹੈਰਾਨ ਕਰਨ ਵਾਲੇ ਨੇ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਜੇਕਰ ਕੋਈ ਹੁੱਲੜਬਾਜ਼ੀ ਕਰਦਾ ਹੈ ਤਾਂ ਉਸ ਨੂੰ ਸਾਂਭਣ ਦੀ ਜ਼ਿੰਮੇਵਾਰੀ ਜਿਹੜੇ ਪ੍ਰੋਗਰਾਮ ਕਰਵਾਉਂਦੇ ਨੇ ਉਹਨਾਂ ਦੀ ਹੋਏਗੀ। ਜਿਵੇਂ ਆਪਾਂ ਪਰਚੀ ਦੀ ਐਡਵਾਂਸ ਪੈਸਿਆਂ ਦੀ ਗੱਲ ਕਰ ਲਈਏ ਤਾਂ ਉਸ ਦੇ ਵਿੱਚ ਦੋ ਸੌ ਰੁਪਏ ਐਡਵਾਂਸ ਲੈ ਕੇ ਇਕਤਾਲੀ ਬਿਆਲੀ ਸੌ ਰੁਪਏ ਦੇ ਵਿੱਚ ਪ੍ਰੋਗਰਾਮ ਕੀਤਾ ਜਾਂਦਾ ਸੀ। ਸ਼ੁਰੂ ਦੇ ਵਿੱਚ ਗੱਲ ਕਰ ਲਈਏ ਚਮਕੀਲੇ ਦੇ ਵੱਲੋਂ ਜਿਹੜੇ ਪ੍ਰੋਗਰਾਮ ਲਾਏ ਜਾਂਦੇ ਸਨ ਤਾਂ ਉਸ ਦੇ ਵਿੱਚ ਕਦੇ ਹਜ਼ਾਰ, ਕਦੇ ਪੰਜ ਸੌ, ਕਦੇ ਚਾਰ ਹਜ਼ਾਰ, ਇਸ ਤਰ੍ਹਾਂ ਪ੍ਰੋਗਰਾਮ ਸ਼ੁਰੂ ਕੀਤੇ ਗਏ ਸਨ। ਹੌਲੀ ਹੌਲੀ ਉਹਨਾਂ ਦੇ ਲਈ ਕੰਮ ਵੱਧਦਾ ਗਿਆ। ਤਾਂ ਦੱਸ ਦਈਏ ਕਿ ਇਸ ਤਰ੍ਹਾਂ ਅਮਰ ਸਿੰਘ ਚਮਕੀਲੇ ਦੀ ਅਠੱਤੀ ਸਾਲ ਪੁਰਾਣੀ ਪ੍ਰੋਗਰਾਮ ਦੀ ਇੱਕ ਪਰਚੀ ਵਾਇਰਲ ਹੋ ਰਹੀ ਆ, ਜਿਸ ਨੂੰ ਦੇਖ ਕੇ ਲੋਕਾਂ ਦੀਆਂ ਯਾਦਾਂ ਤਾਂ ਤਾਜ਼ਾ ਹੋ ਰਹੀਆਂ ਨੇ ਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਵੀ ਕਰ ਰਹੇ ਨੇ। ਤੇ ਕੋਈ ਆਖਦਾ ਕਿ ਉਹਨਾਂ ਨੂੰ ਇਸ ਤਰ੍ਹਾਂ ਗੋਲੀਆਂ ਮਾਰੀਆਂ ਗਈਆਂ ਸਨ, ਕੋਈ ਗਾਉਂਦਿਆਂ ਦੀ ਗੱਲ ਆਖਦਾ ਕਿ ਉਦੋਂ ਗੋਲੀਆਂ ਮਾਰੀਆਂ ਗਈਆਂ ਸਨ, ਪਰ ਇਸ ਦਾ ਸੱਚ ਕੁਝ ਫਿਲਮਾਂ ਦੇ ਵਿੱਚ ਵੀ ਦਿਖਾਇਆ ਗਿਆ। ਤੇ ਜੇ ਗੱਲ ਕਰ ਲਈਏ ਅਮਰ ਸਿੰਘ ਚਮਕੀਲੇ ਦੀ ਪਹਿਲੀ ਘਰਵਾਲੀ ਦੀ, ਤਾਂ ਉਹਨਾਂ ਦੇ ਵੱਲੋਂ ਕੁਝ ਸੱਚੀਆਂ ਗੱਲਾਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਨੇ, ਕਿਉਂਕਿ ਵੱਖ-ਵੱਖ ਨਿੱਜੀ ਚੈਨਲਾਂ ਦੇ ਵਿੱਚ ਉਹਨਾਂ ਦੇ ਇੰਟਰਵਿਊ ਦੇਖੇ ਜਾ ਸਕਦੇ ਨੇ, ਜਿੱਥੇ ਉਹ ਸਾਰੀਆਂ ਗੱਲਾਂ ਦੱਸਦੇ ਹੋਏ ਨਜ਼ਰ ਆਉਂਦੇ ਨੇ। ਪਰ ਅਮਰ ਸਿੰਘ ਚਮਕੀਲੇ ਦੇ ਬਾਰੇ ਤੁਹਾਨੂੰ ਕੀ ਵਧੀਆ ਲੱਗਦਾ ਹੈ ਤੇ ਤੁਹਾਨੂੰ ਕੀ ਖਾਸ ਲੱਗਦਾ ਉਹਨਾਂ ਦੇ ਵਿੱਚ, ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।